ਦੇਸ਼ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਉੱਥੇ ਪੰਜਾਬ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਇਸ ਤਿਉਹਾਰ ਦੇ ਉੱਤੇ ਨੌਜਵਾਨ ਜੋ ਗੁੱਡੀਆਂ ਉਡਾਉਂਦੇ ਜਿਹੜੇ ਦਿਖਾਈ ਦਿੰਦੇ ਨੇ। ਤਾਂ ਉੱਥੇ ਹੀ ਚਾਈਨਾ ਡੋਰ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਇਸ ਚੀਜ਼ ਦਾ ਵਿਰੋਧ ਹੋ ਰਿਹਾ, ਚਾਈਨਾ ਡੋਰ ਦੀ ਜਿਹੜੀ ਵਰਤੋਂ ਨਹੀਂ ਕਰਨੀ ਚਾਹੀਦੀ, ਤਾਂ ਉੱਥੇ ਹੀ ਪੰਜਾਬ ਪੁਲਿਸ ਵੱਲੋਂ ਵੀ ਲੋਕਾਂ ਨੂੰ ਜੋ ਉਜਾਗਰ ਕੀਤਾ ਜਾ ਰਿਹਾ ਵੱਖ-ਵੱਖ ਤਰੀਕੇ ਦੇ ਨਾਲ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਛੋਟੇ-ਛੋਟੇ ਬੱਚਿਆਂ ਦੇ ਜੋ ਗਲਾਂ ਦੇ ਵਿੱਚ ਜੋ ਇੱਕ ਚਾਈਨਾ ਡੋਰ ਜੋ ਅੜਾ ਕੇ ਤਾਂ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਕਿਸੇ ਨੂੰ ਵੀ ਇਸ ਡੋਰ ਦੀ ਜਿਹੜੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਜਾਨਲੇਵਾ ਡੋਰ ਆ। ਇਸ ਦੇ ਨਾਲ ਕਈ ਪੰਛੀ, ਜੇ ਆਪਾਂ ਕਹਿ ਲਈਏ ਤਾਂ ਕਈ ਜਾਨਵਰ, ਇੱਥੋਂ ਕਿ ਇਨਸਾਨ ਵੀ ਜੋ ਇਸ ਡੋਰ ਤੋਂ ਕਈ ਪ੍ਰਭਾਵਿਤ ਹੁੰਦੇ ਨੇ, ਜਿਨ੍ਹਾਂ ਦੀ ਜਾਨ ਜਾਣ ਦੀ ਖਤਰਾ ਜੋ ਆ ਉਹਨਾਂ ਦਾ ਹੁੰਦਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਛੋਟੇ-ਛੋਟੇ ਬੱਚਿਆਂ ਦੇ ਉੱਤੇ ਚਾਈਨਾ ਡੋਰ ਰੱਖ ਕੇ ਤਾਂ ਇੱਕ ਕਹਿ ਸਕਦੇ ਹਾਂ ਕਿ ਲਿਖਿਆ ਵੀ ਗਿਆ ਇੱਕ, ਤੁਸੀਂ ਵੇਖ ਸਕਦੇ ਹੋ ਕਿ ਚਾਈਨਾ ਡੋਰ ਦੀ ਫੈਕਟਰੀਆਂ ਬੰਦ ਕਰੋ। ਤਾਂ ਬਿਲਕੁਲ ਠੀਕ ਹੈ। ਤਾਂ ਇੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਆਲਾ ਅਧਿਕਾਰੀ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਸਾਡੇ ਨਾਲ ਦਲਜੀਤ ਸਿੰਘ ਜੀ ਮੌਜੂਦ ਨੇ। ਤਾਂ ਸਰ, ਅੱਜ ਕੀ ਕੀਤਾ ਜਾ ਰਿਹਾ ਜੀ ਇੱਥੇ?
ਇੱਕ ਮਿੰਟ ਜੀ ਸਰ, ਮੈਂ ਇਹ ਜਿਹੜੇ ਬੱਚੇ ਆ, ਇਹ ਬੱਚਿਆਂ ਜਿਹੜੇ ਇੱਕ ਆਪਣੇ ਪੰਛੀਆਂ ਦਾ ਰੂਪ ਧਾਰਨ ਕੀਤਾ ਨਾ, ਔਰ ਇਹਨਾਂ ਦੇ ਜਿਹੜੀ ਚਾਈਨਾ ਡੋਰ ਫਸੀ ਹੋਈ ਆ, ਉਹਨਾਂ ਨੂੰ ਆਪਾਂ ਕੱਟ ਰਹੇ ਆ, ਕੱਟ ਕੇ ਬੱਚੇ ਪੰਛੀਆਂ ਨੂੰ ਆਪਾਂ ਆਜ਼ਾਦ ਕਰ ਰਹੇ ਆ। ਇਹ ਜਿਸ ਤਰ੍ਹਾਂ ਕਿ ਇਹ ਜਿਹੜੀ ਡੋਰ ਹੈ, ਇਹ ਜਾਨਲੇਵਾ ਸਾਬਤ ਹੋ ਰਹੀ ਆ। ਬਹੁਤ ਸਾਰੇ ਸਾਡੇ ਆਪਣੇ ਇਨਸਾਨ ਜਿਹੜੇ ਆ, ਇਹਦੀ ਭੇਟਾ ਚੜ੍ਹ ਗਏ ਆ। ਬਹੁਤ ਸਾਰੇ ਬੱਚਿਆਂ ਦੇ ਗਲਾਂ ਵਿੱਚ ਡੋਰ, ਕਈਆਂ ਦੀ ਅੱਖਾਂ ਵਿੱਚ, ਕਈਆਂ ਦੀ ਨਿਗਾਹ ਚਲੀ ਗਈ ਆ। ਸੋ ਜਿਹੜੇ ਪਸ਼ੂ ਪੰਛੀ ਆ, ਉਹਨਾਂ ਤੇ ਵੀ ਇਹ ਬੜੀ ਘਾਤਕ ਹੈ, ਔਰ ਖਾਸ ਖਾਸ ਕਰਕੇ ਸਾਡਾ ਜਿਹੜਾ ਵਾਤਾਵਰਨ ਆ, ਸਾਡੇ ਬੂਟੇ ਆ, ਉਹਨਾਂ ਨੂੰ ਵੀ ਇਹ ਕੱਟ ਰਹੀ ਆ। ਉਸ ਵਾਸਤੇ ਅਸੀਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇੱਕ ਸੈਮੀਨਾਰ ਲਗਾਇਆ ਜਿਹਦੇ
ਕਿਉਂਕਿ ਪਹਿਲਾਂ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਪੰਜਾਬ ਪੁਲਿਸ ਵੱਲੋਂ ਕਈ ਪ੍ਰਯਾਸ ਕੀਤੇ ਜਾ ਰਹੇ ਨੇ, ਇਸ ਵਾਰ ਡਰੋਨ ਦੇ ਨਾਲ ਵੀ ਨਿਗਰਾਨੀ ਜਿਹੜੀ ਕੀਤੀ ਜਾ ਰਹੀ ਹੈ, ਲੇਕਿਨ ਇਹ ਸਭ ਤੋਂ ਵੱਖਰਾ ਇੱਕ ਪ੍ਰਯਾਸ ਕਹਿ ਸਕਦੇ ਹਾਂ ਪੰਜਾਬ।
ਇਹ ਜੀ ਸਾਨੂੰ ਜੋ ਜੋ ਸਾਡੇ ਆਫੀਸਰ ਸਾਹਿਬਾਨ ਗਾਈਡਲਾਈਨ ਮਿਲਦੀ ਆ, ਉਹਦੇ ਮੁਤਾਬਕ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਕਿ ਲੋਹੜੀ ਦਾ ਤਿਉਹਾਰ ਆਉਣ ਵਾਲਾ, ਇਹ ਲੋਹੜੀ ਦਾ ਤਿਉਹਾਰ ਜਿਹੜਾ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ। ਇਹ ਜਿਹੜਾ ਭੁੱਗਾ ਵਾ, ਇਹ ਕਿਸੇ ਦਾ ਸਿਵਾ ਬਾਲ ਕੇ ਨਾ ਸੇਕਿਆ ਜਾਵੇ। ਇਹ ਭੁੱਗਾ ਜਿਹੜਾ ਵਾ, ਇਹ ਸਿਰਫ ਆਪਾਂ ਉਸ ਮੂੰਗਫਲੀ ਤੇ ਗੱਚਕ ਦੀ ਮਿਠਾਸ ਜਿਹੜੀ ਆ ਉਹਦੇ ਵਿੱਚ ਹੋਵੇ, ਨਾ ਕਿ ਕਿਸੇ ਦਾ ਮੌਤ ਦਾ ਕਾਰਨ ਜਿਹੜੀ ਇਹ ਡੋਰ ਬਣੇ। ਜੇ ਤੁਸੀਂ ਆਪਣੀ ਚਾਈਨਾ ਡੋਰ ਨਾਲ ਗੁੱਡੀ ਉਡਾਉਣੀ ਆ, ਤੇ ਤੁਸੀਂ ਇਹਦੇ ਨਾਲ ਇਹ ਵੇਖੋ ਵੀ ਕਿਸੇ ਦੀ ਜਾਨ ਨਾ ਜਾਵੇ, ਕਿਸੇ ਦਾ ਗਲਾ ਨਾ ਕੱਟਿਆ ਜਾਵੇ।
ਪਰ ਇਹ ਜਿਹੜਾ ਇੱਕ ਤਰੀਕਾ ਸੀਗਾ, ਸਭ ਤੋਂ ਵੱਖਰਾ ਤਰੀਕਾ ਤੁਸੀਂ ਇਸ ਵਾਰ ਅਪਣਾਇਆ, ਛੋਟੇ-ਛੋਟੇ ਬੱਚਿਆਂ ਨੂੰ ਹੀ ਕਿਉਂ ਇਸ ਤਰ੍ਹਾਂ ਦੇ ਨਾਲ ਚੌਂਕ 'ਚ ਖਿਲਾਰ ਕੇ ਜਿਹੜਾ ਕੀਤਾ?
ਇਹ ਕਹਿੰਦੇ ਜੀ ਜਿਹੜਾ ਕੋਈ ਪ੍ਰੈਕਟੀਕਲ ਕੋਈ ਚੀਜ਼ ਦਿਖਦੀ ਹੋਵੇ ਨਾ, ਉਹ ਜਿਹੜੀ ਚੀਜ਼ ਹੈ ਉਹ ਸਾਹਮਣੇ ਜ਼ਰੂਰ ਦਿਖਾਈ ਜਾਵੇ ਤੇ ਲੋਕਾਂ ਤੇ ਜ਼ਿਆਦਾ ਅਸਰ ਹੁੰਦਾ ਵਾ। ਇਸ ਕਰਕੇ ਅਸੀਂ ਇਹ ਜਿਹੜਾ ਤਰੀਕਾ ਅਪਣਾਇਆ ਵਾ, ਇਹਦੇ ਨਾਲ ਜਿਹੜੇ ਛੋਟੇ ਬੱਚੇ ਨੇ, ਇਹਨਾਂ ਦੇ ਮਨਾਂ ਵਿੱਚ ਇੱਕ ਚੀਜ਼ ਹੈਗੀ ਆ ਕਿ ਜਿਹੜੀ ਆ ਡੋਰ ਜਿਹੜੀ ਜਾਨਲੇਵਾ ਸਾਬਤ ਹੋ ਰਹੀ ਆ, ਅਸੀਂ ਉਹਨੂੰ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਲੋਕਾਂ ਨੂੰ ਹਲੂਣਾ ਦੇਣ ਦੀ ਲੋੜ ਆ, ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ।
ਕੀ ਲੱਗਦਾ ਇਸ ਵਾਰ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਡਰੋਨ ਦੇ ਨਾਲ ਵੀ ਨਿਗਰਾਨੀ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਕਿ ਲੋਹੜੀ ਵਾਲੇ ਦਿਨ ਵੀ ਜਿਹੜਾ ਡਰੋਨ ਵੀ ਉੱਡਣਗੇ, ਤਾਂ ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਹੈ ਔਰ ਤੇ ਕਾਨੂੰਨੀ ਕਾਰਵਾਈ ਹੋਏਗੀ?
ਕਾਨੂੰਨੀ ਕਾਰਵਾਈ ਹੋਏਗੀ, ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਹੋਏਗੀ ਜਿਹੜੇ ਬੱਚੇ ਚਾਈਨਾ ਡੋਰ ਯੂਜ਼ ਕਰਦੇ ਆ, ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਇਜਾਜ਼ਤ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ ਆ। ਤੇ ਇਸ ਕਰਕੇ ਜਿਹੜੇ ਆ ਕੋਈ ਵੀ ਪੇਰੈਂਟਸ ਆ ਉਹ ਆਪਣੇ ਬੱਚਿਆਂ ਨੂੰ ਗੱਟੂ ਨਾਲ ਗੁੱਡੀ ਨਾ ਉਡਾਉਣ ਦਿੱਤੀ ਜਾਵੇ, ਚਾਈਨਾ ਡੋਰ ਦਾ ਬਾਈਕਾਟ ਕੀਤਾ ਜਾਵੇ ਤਾਂ ਜੋ ਜਿਹੜੇ ਹੋ ਰਹੀਆਂ ਦੁਰਘਟਨਾਵਾਂ ਉਹਨਾਂ ਨੂੰ ਘਟਾਇਆ ਜਾ ਸਕੇ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਛੋਟੇ ਛੋਟੇ ਬੱਚੇ ਜਿਹੜੇ ਅੱਜ ਇੱਥੇ ਇੱਕ ਬਹੁਤ ਹੀ ਵਧੀਆ ਮੈਸੇਜ ਦਿੰਦੇ ਦਿਖਾਈ ਦੇ ਰਹੇ ਨੇ। ਤਾਂ ਇੱਕ ਪੰਛੀਆਂ ਦਾ ਰੂਪ ਜੋ ਕਹਿ ਸਕਦੇ ਹਾਂ ਕਿ ਇੱਕ ਕਰਕੇ ਰੂਪ ਤਾਂ ਉਸ ਤਰ੍ਹਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਇਹ ਚਾਈਨਾ ਡੋਰ ਦੇ ਜੋ ਗੁੰਝਲ ਜੋ ਉਹਨਾਂ ਦੇ ਉੱਪਰ ਰੱਖ ਕੇ ਤਾਂ ਉਸ ਨੂੰ ਕੱਟਿਆ ਜਾ ਰਿਹਾ, ਮੈਸੇਜ ਦਿੱਤਾ ਜਾ ਰਿਹਾ ਕਿ ਇਸ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ। ਇਸ ਡੋਰ ਦੇ ਨਾਲ ਕਈ ਪੰਛੀਆਂ ਦੀ ਵੀ ਜਾਨ ਜਾਂਦੀ ਆ। ਉੱਥੇ ਹੀ ਜੇਕਰ ਇਨਸਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਵਾਸਤੇ ਵੀ ਇਹ ਜੋ ਜਾਨਲੇਵਾ ਇਹ ਡੋਰ ਸਾਬਿਤ ਹੋਈ ਆ। ਤਾਂ ਛੋਟੇ ਛੋਟੇ ਬੱਚਿਆਂ ਦੇ ਰਾਹੀਂ ਇੱਕ ਬਹੁਤ ਹੀ ਵਧੀਆ ਮੈਸੇਜ, ਕਿਉਂਕਿ ਲੋਹੜੀ ਨੂੰ ਮਹਿਜ 1 ਤੋਂ 2 ਦਿਨ ਰਹਿ ਚੁੱਕੇ ਨੇ, ਤਾਂ ਉੱਥੇ ਹੀ ਜੋ ਪ੍ਰਸ਼ਾਸਨ ਲਗਾਤਾਰ ਇਹ ਜੋ ਮੈਸੇਜ ਦਿੰਦਾ ਪ੍ਰਯਾਸ ਕਰਦਾ ਦਿਖਾਈ ਦੇ ਰਿਹਾ ਕਿ ਇਸ ਡੋਰ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਰੋਕ ਜਿਹੜੀ ਲਗਾਈ ਜਾ ਸਕੇ। ਤਾਂ ਇਹ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਦੇ ਨਾਲ ਜੋ ਚੌਂਕ ਦੇ ਵਿੱਚ ਖੜ ਕੇ ਇਹ ਹਰ ਇੱਕ ਨੂੰ ਰਾਹਗੀਰ ਨੂੰ ਮੈਸੇਜ ਦਿੰਦੇ ਦਿਖਾਈ ਦੇ ਰਹੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਸ ਡੋਰ ਨੂੰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਕਈ ਲੋਕ ਜੋ ਨੇ ਇਸ ਤੋਂ ਆਪਣੀ ਜੀਵਨ ਲੀਲਾ ਵੀ ਸਮਾਪਤ ਕਰ ਚੁੱਕੇ ਨੇ। ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਇਹ ਮਾਮਲੇ ਦੇਖਣ ਨੂੰ ਸਾਹਮਣੇ ਆਉਂਦੇ ਨੇ ਕਿ ਇਸ ਡੋਰ ਦੇ ਨਾਲ ਕਿਸੇ ਦਾ ਗਲਾ ਵੱਢਿਆ ਜਾਂਦਾ, ਤਾਂ ਹਰ ਕਿਸੇ ਦੇ ਨਾਲ ਵੱਖ-ਵੱਖ ਤਰ੍ਹਾਂ ਦੀਆਂ ਘਟਨਾਵਾਂ ਇਸ ਡੋਰ ਦੇ ਕਰਕੇ ਕਈ ਵਾਰ ਹੁੰਦੀਆਂ ਦਿਖਾਈ ਦਿੱਤੀਆਂ ਨੇ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਪ੍ਰਯਾਸ ਕਰਕੇ ਇੱਥੇ ਰੋਕਿਆ ਜਾ ਰਿਹਾ, ਬੱਚਿਆਂ ਨੂੰ ਸਮਝਾਇਆ ਜਾ ਰਿਹਾ, ਤਾਂ ਰਾਹਗੀਰਾਂ ਨੂੰ ਵੀ ਲਗਾਤਾਰ ਸਮਝਾਇਆ ਜਾ ਰਿਹਾ। ਤਾਂ ਇਸ ਵਾਰ ਲੋਹੜੀ ਦੇ ਤਿਉਹਾਰ ਦੇ ਉੱਤੇ ਜਿੱਥੇ ਲੋਕ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਜਿੱਥੇ ਪਤੰਗਬਾਜ਼ੀ ਦੇ ਸ਼ੌਕੀਨ ਸੀਗੇ, ਤਾਂ ਉਹਨਾਂ ਵਾਸਤੇ ਇੱਕ ਵੱਡੀ ਜੋ ਅਪਡੇਟ ਵੀ ਕਹਿ ਸਕਦੇ ਆ, ਇੱਕ ਚੇਤਾਵਨੀ ਵੀ ਕਹਿ ਸਕਦੇ ਆ ਪੰਜਾਬ ਪੁਲਿਸ ਵੱਲੋਂ ਕਿ ਇਸ ਵਾਰੀ ਗੁੱਡੀਆਂ ਦੇ ਨਾਲ ਨਾਲ ਡਰੋਨ ਵੀ ਜਿਹੜੇ ਆ ਉਹ ਉਡਾਏ ਜਾਣਗੇ। ਤਾਂ ਅਗਰ ਕੋਈ ਵੀ ਘਰ ਦੇ ਵਿੱਚ ਗੱਟੂ ਦੇ ਨਾਲ ਚਾਈਨਾ ਡੋਰ ਵਰਤਦਾ ਦਿਖਾਈ ਦਿੱਤਾ ਤਾਂ ਉਸ ਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਉਹ ਜੋ ਪੰਜਾਬ ਪੁਲਿਸ ਵੱਲੋਂ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।